ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੱਸ ਅਤੇ ਸਹੁਰਾ ਗੁਰੂ ਨਾਨਕ ਪਾਤਸ਼ਾਹ ਜੀ ਤੇ ਆ ਕੇ ਕਿਵੇਂ ਭੜਕੇ ਸਨ, ਤੇ ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ guru nanak dev ji ਦੀ ਪਹਿਲੀ ਪ੍ਰਚਾਰ ਫੇਰੀ ਕਦੋਂ ਸ਼ੁਰੂ ਹੋਈ ਸੀ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਤੋਂ ਪਹਿਲਾਂ ਤਿੰਨ ਮਹਾਨ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਦੇ ਉਪਦੇਸ਼ ਅਤੇ ਜੀਵਨ ਕਰਨੀ ਆਸਰੇ ਤਿੰਨ ਅੱਡਰੇ ਅੱਡਰੇ ਧਰਮ ਸੰਸਾਰ ਵਿੱਚ ਪ੍ਰਚਲਿਤ ਹਨ। ਮਹਾਤਮਾ ਬੁੱਧ ਹਿੰਦੁਸਤਾਨ ਵਿੱਚ ਜਨਮ ਤੇ ਬੁੱਧ ਮਤ ਦਾ ਮੁਖੀ, isa ਫਲਸਤੀਨ ਵਿੱਚ ਜਨਮ ਤੇ ਈਸਾਈ ਮਤ ਦਾ ਮੁਖੀ ਅਤੇ ਹਜ਼ਰਤ mohommad sahib ਅਰਬ ਵਿੱਚ ਜਨਮ ਤੇ ਇਸਲਾਮ ਦਾ ਬਾਨੀ। ਉਪਰੋਕਤ ਤਿੰਨਾਂ ਦੇ ਜੀਵਨ ਨੂੰ ਵਿਚਾਰਨ ਤੋਂ ਪਤਾ ਲੱਗਦਾ ਹੈ ਕਿ ਤਿੰਨਾਂ ਨੇ ਜਦੋਂ ਆਪੋ ਆਪਣੇ ਮਤ ਦਾ ਪ੍ਰਚਾਰ ਸ਼ੁਰੂ ਕੀਤਾ, ਤਦੋਂ ਉਹਨਾਂ ਦੀ ਉਮਰ ਤੀਹ ਬੱਤੀ ਸਾਲ ਦੇ ਲਗਭਗ ਸੀ। ਮਹਾਤਮਾ ਬੁੱਧ ਨੇ ਜਵਾਨੀ ਵਿੱਚ ਘਰ ਦਾ ਤਿਆਗ ਕੀਤਾ, ਪਰ ਕਈ ਸਾਲ ਸ਼ਾਂਤੀ ਤੇ ਮੁਕਤੀ ਦੀ ਖੋਜ ਵਿੱਚ ਗਵਾ ਦਿੱਤੇ। ਆਖਰ ਗਿਆ ਦੇ ਅਸਥਾਨ ਉੱਤੇ ਇੱਕ ਬੋਹੜ ਹੇਠ ਬੈਠਿਆਂ ਗਿਆਨ ਹੋਇਆ। ਗਿਆਨ ਨੂੰ ਹਾਸਲ ਕਰਕੇ ਪ੍ਰਚਾਰ ਸ਼ੁਰੂ ਕੀਤਾ। isa ਨੇ ਜਦੋਂ ਸਰਮਨ ਪਹਾੜ ਤੇ ਸੱਚਾਈ ਦਾ ਪਹਿਲਾ ਨਾਅਰਾ ਲਾਇਆ, ਤਦੋਂ ਉਹਨਾਂ ਦੀ ਉਮਰ ਤੀਹ ਸਾਲ ਸੀ ਤੇ ਇਸ ਤੋਂ ਪਹਿਲਾਂ ਭੇਡਾਂ ਚਾਰੀਆਂ ਕਰਦੇ ਸਨ, ਜੋ ਉਹਨਾਂ ਦੇ ਵੱਡੇ ਵਡੇਰਿਆਂ ਦਾ ਖਾਨਦਾਨੀ ਪੇਸ਼ਾ ਸੀ। ਹਜ਼ਰਤ mohommad sahib ਯਤੀਮ ਸਨ। ਇੱਕ ਵਿਧਵਾ ਕੋਲ ਨੌਕਰ ਹੋ ਕੇ ਵਿਉਪਾਰ ਕਰਦੇ ਰਹੇ। ਰੁਪਿਆ ਤੇ ਜਵਾਨੀ ਹਾਸਲ ਕਰਨ ਪਿੱਛੋਂ ਉਸੇ ਵਿਧਵਾ ਨਾਲ ਵਿਆਹ ਕਰ ਲਿਆ। ਤਕੜੀ ਉਮਰ ਵਿੱਚ ਆਪਣੇ ਮਤ ਦਾ ਪ੍ਰਚਾਰ ਕੀਤਾ ਤੇ ਉਹਦੀ ਵਹੁਟੀ ਹੀ ਉਹਦੇ ਮਤ ਦੀ ਪਹਿਲੀ ਪੁਜਾਰਨ ਬਣੀ। mohommad sahib ਨੇ ਗਿਆਨ ਮਤੇ ਰੱਬੀ ਬਰਕਤਾਂ ਆਸਰੇ ਧਰਮ ਨਹੀਂ ਚਲਾਇਆ, ਸਗੋਂ ਸ਼ੁਰੂ ਤੋਂ ਅੰਤ ਤੱਕ ਤਲਵਾਰ ਦਾ ਆਸਰਾ ਲਿਆ। ਗੁਰੂ ਨਾਨਕ ਜੀ ਉੱਪਰਲੇ ਤਿੰਨਾਂ ਤੋਂ ਮਹਾਨ ਤੇ ਵੱਖਰੇ ਅਵਤਾਰ ਸਨ। ਪਹਿਲਾਂ ਹੀ ਪਰਮਾਤਮਾ ਕੋਲੋਂ ਬਰਕਤਾਂ ਹਾਸਲ ਕਰਕੇ ਆਏ ਸਨ। ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਸੀ, ਤਿਵੇਂ ਚੱਲਦੇ ਤੇ ਉਪਦੇਸ਼ ਕਰਦੇ ਸਨ। ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਨ੍ਹਾਂ ਦੇ ਅਨੇਕਾਂ ਸਿੱਖ ਬਣ ਚੁੱਕੇ ਸਨ। ਸਭ ਤੋਂ ਬਹੁਤੀ ਸਰਧਾ ਰੱਖਣ ਵਾਲਾ ਰਾਏ ਬੁਲਾਰ ਭੱਟੀ ਸੀ, ਜਿਹੜਾ ਕੁਝ ਸਾਲ ਪਹਿਲਾਂ ਹਿੰਦੂ ਧਰਮ ਤਿਆਗ ਕੇ ਇਸਲਾਮ ਨੂੰ ਕਬੂਲ ਕਰ ਚੁੱਕਾ ਸੀ। ਸੁਲਤਾਨਪੁਰ ਵਿੱਚ ਬੀਬੀ ਨਾਨਕੀ ਜੀ ਤੇ ਮਨਸੁਖ ਸ਼ਰਧਾਲੂ ਸਨ। ਗੁਰੂ ਜੀ ਦੀ ਆਤਮਿਕ ਅਵਸਥਾ ਨੂੰ ਭਲੀ ਪ੍ਰਕਾਰ ਜਾਣਦੇ ਸਨ। ਕਾਜ਼ੀ ਅਤੇ ਨਵਾਬ ਦੇ ਹਾਰਨ ਪਿੱਛੋਂ ਤਾਂ ਸੁਲਤਾਨਪੁਰ ਵਿੱਚ ਆਪ ਆਮ ਲੋਕਾਂ ਵਿੱਚ ਅਵਤਾਰ ਮੰਨੇ ਗਏ। ਸਤਸੰਗ ਵਿੱਚ ਬੈਠਣ ਵਾਲੇ ਜਗਿਆਸੂਆਂ ਦੀ ਗਿਣਤੀ ਸੈਂਕੜਿਆਂ ਤੱਕ ਪਹੁੰਚ ਗਈ ਸੀ। ਸੁਲਤਾਨਪੁਰ ਵਿੱਚ ਹੀ ਲੋਕਾਂ ਨੂੰ ਨਹੀਂ ਸੀ ਤਾਰਨਾ, ਸਗੋਂ ਵਿਸ਼ਾਲ ਧਰਤੀ ਉੱਤੇ ਕਰੋੜਾਂ ਮਨੁੱਖ ਹੰਕਾਰ, ਲਾਲਚ, ਮੋਹ, ਕਾਮ ਅਤੇ ਈਰਖਾ ਦੀ ਭਿਆਨਕ ਜਵਾਲਾ ਨਾਲ ਸੜ ਰਹੇ ਸਨ।
ਤੜਪਦੇ ਜੀਵਾਂ ਦੀ ਹਾਹਾਕਾਰ ਸੁਣਨ ਵਾਲਾ ਕੋਈ ਨਹੀਂ ਸੀ। ਰਾਜ ਦੇ ਕਰਿੰਦੇ, ਸਾਧੂ, ਸੰਤ, ਫ਼ਕੀਰ, ਪਿੰਡਾਂ ਦੇ ਮੁਖੀ ਤੇ ਸਰਪੰਚ ਸਭ ਲੋਕਾਂ ਨੂੰ ਲੁੱਟਣ ਤੇ ਤੰਗ ਕਰਨ ਵਾਲੇ ਸਨ। ਝੂਠ ਤੇ ਠੱਗੀ ਦਾ ਪਸਾਰਾ ਸੀ। ਜਦੋਂ ਗੁਰੂ ਜੀ ਨੇ ਪ੍ਰਚਾਰ ਸ਼ੁਰੂ ਕੀਤਾ, ਤਦੋਂ ਦਿੱਲੀ ਦੇ ਤਖ਼ਤ ਉੱਤੇ ਸਿਕੰਦਰ ਲੋਧੀ ਚੌਦਾਂ ਸੌ ਉਨਾਸੀ ਪੰਦਰਾਂ ਸੌ ਸਤਾਰਾਂ ਬੈਠਾ। ਇਹ ਚੰਗਾ ਪੜ੍ਹਿਆ-ਲਿਖਿਆ, ਚੰਗੇਰੀ ਸੂਝ-ਬੂਝ ਵਾਲਾ ਤੇ ਮਹਾਨ ਕਵੀ ਸੀ। ਕਵੀ ਹੋਣ ਕਰਕੇ ਇਸ ਦੇ ਦਿਲ ਵਿੱਚ ਜਨਤਾ ਵਾਸਤੇ ਚੋਖਾ ਦਰਦ ਸੀ। ਇਸ ਨੇ ਤਖ਼ਤ 'ਤੇ ਬੈਠਦੇ ਸਾਰ ਜਿੱਥੇ ਬਾਗ਼ੀਆਂ ਨਾਲ ਫ਼ੌਜੀ ਲੜਾਈ ਲੜੀ, ਉੱਥੇ ਦੇਸ਼ ਦੇ ਭਲੇ ਵਾਸਤੇ ਵੀ ਚੰਗਾ ਉਪਰਾਲਾ ਕੀਤਾ। ਸੜਕਾਂ ਤੇ ਨਹਿਰਾਂ ਬਣਵਾਉਣੀਆਂ ਸ਼ੁਰੂ ਕੀਤੀਆਂ। ਖੇਤੀਬਾੜੀ ਦਾ ਸੁਧਾਰ ਕੀਤਾ। ਜ਼ਮੀਨੀ ਮਾਮਲੇ ਦੀ ਵਸੂਲੀ ਦੀ ਤਰਤੀਬ ਚੰਗੀ ਮਿੱਥੀ। ਅੰਨ ਸਸਤਾ ਹੋ ਗਿਆ। ਅੰਨ ਸਸਤਾ ਹੋਣ ਦੇ ਨਾਲ ਬਾਕੀ ਚੀਜ਼ਾਂ ਵੀ ਸਸਤੀਆਂ ਮਿਲਣ ਲੱਗੀਆਂ। ਲੋਕ ਕੁਝ ਸੁਖੀ ਹੋਏ। ਹਿੰਦੂਆਂ ਨੂੰ ਵੀ ਸੁੱਖ ਦਾ ਸਾਹ ਆਉਣ ਲੱਗਾ। ਧਰਮ ਪ੍ਰਚਾਰ ਕਰਨ ਵਾਲਿਆਂ ਨੂੰ ਕੁਝ ਖੁੱਲ੍ਹ ਹੋਈ। ਸੂਬਾ ਪੰਜਾਬ ਉਸ ਵੇਲੇ ਦਿੱਲੀ ਰਾਜ ਦੇ ਅਧੀਨ ਸੀ। ਇੱਥੋਂ ਦਾ ਪ੍ਰਬੰਧ ਨਵਾਬਾਂ ਦੇ ਹੱਥ ਸੀ। ਨਵਾਬ ਭਾਵੇਂ ਇੰਨੇ ਨਹੀਂ ਸਨ ਬਦਲੇ, ਫਿਰ ਵੀ ਕੇਂਦਰੀ ਰਾਜਸੀ ਪਾਲਿਸੀ ਬਦਲਣ ਦਾ ਉਹਨਾਂ ਉੱਤੇ ਬਹੁਤ ਅਸਰ ਪਿਆ ਸੀ। ਗੁਰੂ ਜੀ ਨੇ ਸੁਲਤਾਨਪੁਰ ਛੱਡਿਆ। ਸ਼ਹਿਰੋਂ ਬਾਹਰ ਚੋਖੀ ਦੂਰ ਤੱਕ ਲੋਕ ਤੋਰਨ ਵਾਸਤੇ ਆਏ। ਭਾਈ ਮਰਦਾਨਾ ਤੇ ਬਾਲਾ ਨਾਲ ਸਨ। ਮਰਦਾਨੇ ਦੇ ਕੋਲ ਰਬਾਬ ਸੀ। ਉਸ ਰਬਾਬ ਨੂੰ ਕਰਤਾਰ ਦੇ ਭਗਤ ਫਿਰੰਦੇ ਨੇ ਬਣਾਇਆ ਸੀ। ਸਤਿ ਕਰਤਾਰ ਨਾਨਕ ਨਿਰੰਕਾਰ ਸਦਾ ਉਸ ਦੀਆਂ ਤਾਰਾਂ ਵਿੱਚੋਂ ਆਪੇ ਆਵਾਜ਼ਾਂ ਉਤਪੰਨ ਹੁੰਦੀਆਂ ਸਨ। ਜਦੋਂ ਰਬਾਬ ਵੱਜਦੀ ਜਦੋਂ ਰਬਾਬ ਵੱਜਦੀ ਸੀ ਤਾਂ ਪੰਛੀ, ਸ਼ੇਰ, ਸੱਪ ਤੇ ਹਿਰਨ ਮਸਤ ਹੋ ਜਾਂਦੇ ਸਨ। ਸਤਿ ਕਰਤਾਰ ਜਪਣ ਦਾ ਉਪਦੇਸ਼ ਕਰਕੇ ਗੁਰੂ ਨਾਨਕ ਜੀ ਨੇ ਸੁਲਤਾਨਪੁਰ ਦੀ ਸੰਗਤ ਤੇ ਬੀਬੀ ਨਾਨਕੀ ਜੀ ਨੂੰ ਵਿਦਾ ਕੀਤਾ। ਗੁਰੂ ਜੀ ਕੋਲੋਂ ਵਿਛੜਨ ਲੱਗਿਆਂ ਬੀਬੀ ਜੀ ਨੇ ਬੇਨਤੀ ਕੀਤੀ, "ਜੇ ਦੁਰੇਡੇ ਜਾਏਂਗਾ ਤਾਂ ਮੈਂ ਖਰੀ ਉੱਧਰ ਜਾਵਾਂਗੀ। ਅੱਗੇ ਭਾਈ ਜੀ ਤੋਂ ਤੁਸਾਡੀ ਰਜ਼ਾਇ ਹੋਵੇਗੀ, ਸੋ ਕਰਾਓਗੇ, ਮੇਰੇ ਵੱਸ ਕਿਆ ਹੈ।" ਗੁਰੂ ਜੀ ਨੇ ਉੱਤਰ ਦਿੱਤਾ, "ਬੀਬੀ ਜੀ, ਤੁਸੀਂ ਖਾਤਰ ਜਮ੍ਹਾਂ ਕਰੋ। ਜਿਤ ਵੇਲੇ ਤੁਸੀਂ ਯਾਦ ਕਰੋਗੇ, ਤਿਤ ਵੇਲੇ ਮੈਂ ਤੁਸਾਡੇ ਹਾਜ਼ਰ ਹੋਸਾਂ। ਮੋਹ ਤੋੜਿਆਂ ਹੀ ਲੋੜੀਂਦਾ ਹੈ।" ਇਉਂ ਭੈਣ ਪਿਆਰੀ ਨਾਲ ਮੁੜ ਮਿਲਣ ਦਾ ਇਕਰਾਰ ਕੀਤਾ। ਤਿੰਨੇ ਅੱਗੇ-ਅੱਗੇ ਤੁਰੇ ਗਏ। ਉਹਨਾਂ ਤੁਰਿਆਂ ਜਾਂਦਿਆਂ ਨੂੰ ਸੁਲਤਾਨਪੁਰ ਦੀ ਸੰਗਤ ਓਨਾ ਚਿਰ ਦੇਖਦੀ ਰਹੀ, ਜਿੰਨਾ ਚਿਰ ਉਹ ਉਹਨਾਂ ਦੀਆਂ ਨਜ਼ਰਾਂ ਤੋਂ ਓਹਲੇ ਨਹੀਂ ਹੋ ਗਏ। ਜਦੋਂ ਅੱਖਾਂ ਤੋਂ ਓਹਲੇ ਹੋ ਗਏ ਤਾਂ ਮਨ ਵਿੱਚ ਵੀਰ ਦੇ ਚਿੱਤਰ ਨੂੰ ਵਸਾ ਕੇ ਬੀਬੀ ਨਾਨਕੀ ਜੀ ਵਾਪਸ ਘਰ ਮੁੜ ਆਏ। ਸ਼ਹਿਰ ਦੀਆਂ ਗਲੀਆਂ, ਸ਼ਹਿਰ ਦੇ ਘਰ ਤੇ ਮੁਹੱਲੇ ਸੁੰਵੇਂ-ਸੁੰਵੇਂ ਪ੍ਰਤੀਤ ਹੋਣ ਲੱਗੇ। ਬਰਕਤਾਂ ਵਾਲੇ ਗੁਰੂ ਜੀ ਰੌਣਕਾਂ ਸਾਥ ਹੀ ਲੈ ਗਏ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਲਤਾਨਪੁਰ ਨੂੰ ਛੱਡਿਆ। ਉਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਟੁਕੜੀ ਦਾ ਮੇਲਾ ਤੇ ਪੰਡਤਾਂ ਨੂੰ ਉਪਦੇਸ਼ ਕੀ ਦਿੱਤੇ ਸਨ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।